ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਚਾਰ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਸੀਗੀਆਂ, ਠੀਕ ਹੈ ਜੀ, ਤੇ ਪੰਜ ਵਹਿੜਾਂ, ਟੋਟਲ ਨੌ ਨਗ ਜਿਹੜੇ ਅੱਜ ਵਿਕਾਊ ਆ। ਸੋ ਕਿਸੇ ਵੀਰ ਨੇ ਮੱਝਾਂ ਖਰੀਦਣੀਆਂ ਤੇ ਤਾਂ ਵੀ ਤੁਸੀਂ ਸੰਪਰਕ ਕਰ ਲਿਓ। ਤਾਜ਼ੀਆਂ ਸੱਜਰ ਸੂਈਆਂ ਦੋ ਮੱਝਾਂ ਵੀ ਵਿਕਾਊ ਆ ਤੇ ਇੱਧਰ ਪੰਜ ਵਹਿੜਾਂ, ਠੀਕ ਆ ਜੀ, ਚਾਰ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਤਿਆਰੀ ਵਾਲੀ ਆ ਵਹਿੜ, ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ ਜਰਸੀ ਨਸਲ ਬਰੀਡ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਦੇ ਨਾਲ। ਸਭ ਤੋਂ ਪਹਿਲਾਂ ਸਤਨਾਮ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਮਹਾਰਾਜ?
ਚੜ੍ਹਦੀਆਂ ਕਲਾ, ਕਿਰਪਾ ਮਹਾਰਾਜ ਜੀ।
ਪ੍ਰਤਾਪ ਸਿੰਘ, ਓਕੇ ਰਿਪੋਰਟਾਂ?
ਸਤਿ ਸ੍ਰੀ ਅਕਾਲ ਸਰਦਾਰ ਜੀ, ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਤੇ ਰਾਜ ਸੰਧੂ ਡੇਅਰੀ ਫਾਰਮ ਵੱਲੋਂ ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਛਾ ਵੀਰ ਸਤਨਾਮ, ਨਾਗਾ ਜੀ ਆਪਣੇ ਕੋਲ ਟੋਟਲ ਪੰਜ ਵਹਿੜਾਂ ਨੇ।
ਹਾਂਜੀ ਵੀਰ ਜੀ, ਚਾਰ ਬਿਲਕੁਲ ਤਾਜ਼ੀਆਂ ਸੂਈਆਂ ਜੀ।
ਆ
ਇੱਕ ਜਰਸੀ ਵੱਛੀ ਬਹੁਤ ਚੰਗੀ ਤਿਆਰ ਹੈ ਜੀ।
ਜਰਸੀ ਗੱਭਣ ਆ ਜੀ।
ਹਾਂਜੀ ਹਾਂਜੀ।
ਲਓ ਵੀ ਜਰਸੀ ਦੋਸਤੋ ਲਾਸਟ ਵਿੱਚ ਤੁਹਾਨੂੰ ਦਿਖਾ ਦਾਂਗੇ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਲਾਸਟ ਵਿੱਚ ਆਪਾਂ ਪੂਰੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਇਹਨਾਂ ਪਸ਼ੂਆਂ ਦੀ। ਤੇ ਵੀਰ ਸਤਨਾਮ, ਬਿਲਕੁਲ ਚੋਣ ਚਵਾਉਣ ਦੀਆਂ ਓਕੇ ਰਿਪੋਰਟਾਂ
ਐ ਵੀ ਬਿਲਕੁਲ ਵੀਰ ਜੀ, ਫਸਟ ਕਲਾਸ ਜਿਹਨੂੰ ਆਖਦੇ ਉਹ ਹੈ।
ਤੇ ਰੇਟ ਪੜਦੇ ਬਿਲਕੁਲ ਉਹੀ ਛੋਟੇ ਛੋਟੇ ਜੇ।
ਉਹ ਬਿਲਕੁਲ ਜਾਇਜ਼ ਜੀ, ਛੋਟੇ। ਹਾਂਜੀ ਹਾਂਜੀ।
ਚਲੋ ਬਈ ਸਟਾਰਟ ਹੋ ਜਾਂਦੇ ਆ ਦੋਸਤੋ। ਇੱਕ ਪਹਿਲੇ ਨੰਬਰ ਤੋਂ ਇੱਕ ਕਰਾਸ ਅੰਗ ਦੇ ਵਿੱਚ ਤੁਹਾਨੂੰ ਵੈੜ ਦਿਖਾਉਣੇ ਆ, ਵਿੱਚ ਕੋਈ ਜਰਸੀ ਦਾ ਪੱਖ ਵੀ ਆ, ਕੁਝ ਕਵੀਰ ਕੋਈ ਸਾਹੀਵਾਲ ਦਾ ਪੱਖ ਵੀ ਮੰਨ ਲੈ, ਠੀਕ ਆ।
ਹਾਂਜੀ। ਸਹੀ ਹਾਲ ਹੈ। ਤੇ ਠੰਡੀ ਵੇਖੋ ਜੀ, ਬਰਫ ਦੇਖੋ,
ਕੱਦ ਬੁੱਤ ਵੇਖੋ। ਲਓ ਵੀ ਸੀਲਿੰਗਾਂ ਕਰੋ ਚੈੱਕ, ਠੀਕ ਆ ਜੀ।
ਬਹੁਤ ਜ਼ਿਆਦੀਆਂ।
ਮਗਰ ਵੱਛੀ ਕਿ ਵੱਛਾ?
ਬੱਚਾ ਜੀ, ਚੱਡਾ ਵੀ ਫਿਕਸ ਚੱਡਾ।
ਲਓ ਜੀ। ਅੱਛਾ ਵੀਰ ਸਤਨਾਮ, ਅੱਜ ਸੂਈ ਨੂੰ ਦਿਨ ਕਿੰਨੇ ਹੋ ਗਏ ਜੀ?
ਇਹਨੂੰ ਚਾਰ ਪੰਜ ਦਿਨ ਹੋ ਗਏ ਵੀਰ ਜੀ।
ਹੈ ਦੂਜਣ ਹੀ ਆ ਤੇ ਦੁੱਧ
ਦੂਜਾ ਸੂਆ। ਦੁੱਧ ਵੀਰ ਜੀ ਪੰਦਰਾਂ ਕਿਲੋ ਬੋਲਾ ਹੋਊਗਾ ਜੀ, ਪੰਦਰਾਂ ਤੋਂ ਪਲੱਸ ਉਹ ਪੰਦਰਾਂ ਮੰਨ ਕਿਲੋ ਹੋਵੇ।
ਇਸ ਵਕਤ? ਲਓ ਜੀ,
ਹਾਂਜੀ, ਦੁੱਧ ਵਿੱਚ ਬਹੁਤ ਵੱਡੀ ਆ, ਮਤਲਬ ਵੀ ਵੀਹ ਬਾਈ ਕਿਲੋ ਵਾਲੀ ਬੱਚੀ ਆ।
ਠੀਕ ਹੈ ਜੀ।
ਹਾਂ।
ਲਓ ਜੀ, ਪੰਦਰਾਂ ਕਿਲੋ ਇਸ ਵਕਤ ਬੌਲਾ ਤੇ ਸੂਈ ਨੂੰ ਦਿਨ ਥੋੜੇ ਹੋਏ ਆ, ਕੋਈ ਚੌਂ ਪੰਜਾਂ ਕੁ ਦਿਨਾਂ ਦੇ ਵਿੱਚ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਸਤਨਾਮ, ਬਾਕੀ ਥਣ ਥੁਣ ਬੜਾ ਗੁੱਲ ਗੱਲ ਬਹੁਤ ਕਾਇਮ ਆ, ਚਵਾਈ ਮੋਟੀ
ਖਾਣ ਤੇ ਚਵਾਈ ਵੀ ਵੀਰ ਜੀ ਐ ਲੱਗੀ ਜਿੱਦਾਂ ਦੋ ਦੀ ਮੋਟਰ ਨਹੀਂ ਚੱਲਦੀ, ਏਦਾਂ ਚੱਲਦੀ ਜੀ ਕਰਮਾ ਦੀ।
ਆ। ਲਓ ਜੀ,
ਤੇ ਠੰਡੀ ਵੀ ਬਰਫ ਵਰਗੀ।
ਲਓ ਜੀ,
ਦਵਾਈ ਦਵਾਈ।
ਇੱਕ ਕਿਹੜਾ ਦੇ ਸਕਦੇ।
ਤੇ ਨੜਾ ਨੂੜਾ ਦੇਖੋ, ਚੱਡੇ ਦੇ ਕਿਹੜੀਆਂ ਕਿਹੜੀਆਂ ਮੋਟੀਆਂ ਲੱਗੀਆਂ ਤੇ ਦੇਖੋ।
ਆ ਗਾਂ ਘੁਮਾ ਦਿਓ। ਲਓ ਜੀ, ਸੋ ਮਿਲਕ ਵੇਨ ਵੀ ਕਾਫੀ ਮੋਟੀ, ਠੀਕ ਹੈ ਜੀ।
ਇਹ ਦੇਖੋ, ਆਹ ਦੇਖੋ, ਦੇਖੋ ਠੰਡੀ ਵੀਰ ਜੀ ਹੱਦੋਂ ਹੀ ਠੰਡੀ।
ਗੋਲ ਗੱਲ ਵੇਖੋ ਤੁਸੀਂ, ਥਣ ਜਿੱਡਾ ਮੋਟਾ ਥਣ ਆ, ਓਡੀ ਮੋਟੀ ਧਾਰ ਆ।
ਇਧਰ ਦੇਖੋ, ਇਹ ਸ਼ਾਹੀ ਵਾਲੀ ਤਰ੍ਹਾਂ ਨਹੀਂ ਹੱਥ ਲਾਉਂਦੀਆਂ, ਵੇਖੋ।
ਆ ਨਹੀਂ ਇਹ ਚਲੋ ਕਰਮਾਂ ਵਾਲੀ ਕ੍ਰੋਸ ਚ ਆ ਗਈ ਤੇ ਠੰਡੀ ਧੀਰੀ ਆ ਪੂਰੀ।
ਹਾਂ, ਚੱਲ ਤੋਰ ਦੇ।
ਕੱਦ ਕੁੱਦ ਫੁੱਲ ਵੱਡਾ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਵੇਲ ਵੂਲ ਵੀ ਲੰਬੀ ਆ ਪੂਰੀ ਕਰਮਾਂ ਵਾਲੀ ਦੀ, ਕੱਦ ਵੀ ਉੱਚਾ ਤੇ ਚਵਾ ਪਸਮਾ ਦੀ ਚੰਗੀ ਆ।
ਨਿੱਗਰ ਫਿਕਸ ਚੱਡਾ ਨਿੱਗਰ, ਉਹਨਾਂ ਹੀ ਗਾਹ ਉਹਨਾਂ ਪਿਛਾਂ।
ਆ ਦੇਖੋ ਜੀ। ਲਓ ਵੀ ਭਰਾਵੋ, ਠੀਕ ਆ।
ਸੋ ਚੰਗੀ ਆ, ਠੀਕ ਹੈ ਜੀ। ਪੰਦਰਾਂ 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 ਲੀਟਰ ਤੱਕ ਹੁਣ ਜਿਹੜੀ ਸਟਾਰਟਿੰਗ ਇਹਨੇ ਕਰਮਾਲੀ ਨੇ ਕੀਤੀ ਬੌਲੇ ਚ ਮੰਨ ਲੈ।
ਦੁੱਧ ਵੀਰ ਜੀ ਇਹ ਸੇਵਾ ਵਾਲੇ ਵੀਰ ਕੋਲ ਚਲ ਗਈ ਤੇ ਵੱਛੀ ਵੀਹ ਤੋਂ ਪਲੱਸ ਹੋ ਜੂ, ਨਹੀਂ ਤੇ ਵੀਹ ਤੇ ਐਵੇਂ ਦੇ ਦੂਗੀ ਜੀ।
ਹਾਂ
ਕਿੰਨੇ ਆ
ਲਓ ਜੀ,
ਆਰਾਮ ਮਾਰ ਦਈਏ, ਬਾਅਦ ਚ ਮਾਰ ਦਈਏ?
ਆ ਕੋਈ ਗੱਲ ਨਹੀਂ, ਮਾਰ ਦਿਓ ਜੇ ਇਤਨੇ ਮਾਰ ਦਿਓ ਜੇ, ਭਰਾ ਦਿਓ ਜੇ।
ਪੁੰਜੇ ਫਿਰ ਥੋੜਾ ਲਿਆਓ ਇਸ ਪਾਣੀ ਦਾ ਪੁੰਜੇ ਫਿਰ ਭੈਣ ਭਰਾ ਥੋੜਾ ਤਰਾਜ ਕਰਦੇ ਆ।
ਆ ਨਹੀਂ ਨਹੀਂ ਥੱਲੇ ਨੇ ਮਾਰੋ, ਬਾਲਟੀ 'ਚ ਮਾਰ ਦਿਓ ਜੀ। ਲਓ ਵੀ ਦੋਸਤੋ, ਕੋਈ ਦਸ ਦਸ ਪੰਜ ਪੰਜ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ, ਠੀਕ ਹੈ ਜੀ।
ਆ ਲਾ ਬੱਚਾ ਮਾੜਾ।
ਤੇ ਨਾਲ ਦੀ ਨਾਲ ਹੀ ਤੁਸੀਂ ਮਾੜੀਆਂ ਜੀਆਂ ਧਾਰਾਂ ਧੁਰਾਂ ਵੇਖ ਲਿਆ ਜੇ, ਸੋ ਤਸੱਲੀ ਇਹ ਵੀ ਹੋਣੀ ਬੜੀ ਲਾਜ਼ਮੀ ਹੈ, ਠੀਕ ਹੈ ਜੀ। ਕਿਸੇ ਰਕਮ ਦਾ ਕੋਈ ਭੋਰ ਛਿੱਟਾ ਉਹ ਜਿਹੜਾ ਕਿਸੇ ਵੀਰ ਨੂੰ ਨਜ਼ਰ ਆ ਗਿਆ ਤੇ ਆਪਾਂ ਵਿੱਚੇ ਦੱਸ ਦਿਆਂਗੇ, ਠੀਕ ਆ।
ਹਾਂਜੀ ਹਰਿਓ
ਹਾਂ ਲਓ, ਇਸੇ ਤਰ੍ਹਾਂ ਬੱਚਾ ਛੱਡੋ, ਵੰਗਾ ਪਾ ਲਓ, ਠੀਕ ਹੈ ਜੀ।
ਬਹੁਤ ਠੰਡੀ ਵੰਗਾ ਭਾਵੇਂ ਪਾਓ ਭਾਵੇਂ ਨਾ ਪਾਓ, ਪਰ ਆਪਾਂ ਪਾਣ ਗਏ ਨਾ ਭੈਣ ਭਰਾ ਨਾਲ ਵੰਗਾ, ਮਤਲਬ ਵੰਗੇ ਦਾ ਵਾਧਾ ਹੈਗਾ।
ਹਾਂ ਹਾਂ ਨਹੀਂ ਚੰਗੀ ਆ, ਸੇਫਟੀ ਆ, ਚਲੋ ਪਸ਼ੂ ਮਾੜਾ ਮੋੜ ਲੱਤ ਲੁੱਤ ਕੇ ਲਾਈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਲੱਤ ਲਾਉਣ ਦੀ ਵੀਰ ਜੀ ਹੈ ਹੀ ਨਹੀਂ, ਲੱਤ ਲਾਉਂਦਾ ਪਤਾ ਨਹੀਂ ਕਰਮਾਂ ਨੂੰ।
ਹਾਂ
ਹਾਂ ਕਰ
ਉਹ ਵੈਸੇ ਕਈ ਨਾ ਸਬਜ਼ੀ ਸੁਬਜੀ ਵੇਚਣਾ ਹੋਵੇ ਬਾਹਰ ਗਲੀ 'ਚ ਪਾਊਗੇ ਤੇ ਪਾਪ ਪੂਪ ਜਿਹਾ ਮਾਰਦਾ ਵੈਸੇ ਪਸ਼ੂ।
ਆ ਬਾਪੂ ਬਾਪੂ ਆਖਿਆ ਬਾਪੂ ਨੂੰ ਕਿਹੜੀ ਗੱਲ ਕੋਲੋਂ ਵਜਾਉਂਦੇ ਹੋ, ਡੰਗੇ ਡਰ ਜਾਂਦੇ ਹੋ ਮੁੜ ਕੇ।
ਨਹੀਂ ਨਹੀਂ
ਆਹੋ ਨਹੀਂ ਕਈ ਕੋਈ ਸੌ ਤਰ੍ਹਾਂ ਦੀ ਹਰਕਤ ਹੋ ਜਾਂਦੀ ਆ।
ਬੰਦ ਬੱਚਾ
ਲਓ ਜੀ, ਤੋ ਥਣ ਥੁਣ ਜਿਹੜਾ ਦੋਸਤੋ ਵੈਸੇ ਵੀ ਕਰਮਾਂ ਵਾਲੀ ਦਾ ਬਿਲਕੁਲ ਮੋਟਾ ਥਣ ਆ, ਤੇ ਚੋਣ ਚਾਣ ਜਿਹੜੀ ਉਹ ਵੀ ਤੁਹਾਨੂੰ ਨਾਲ ਹੀ ਆਪਾਂ ਦਿਖਾ ਦੇਣੀ ਆ, ਠੀਕ ਆ ਜੀ, ਤਾਂ ਜੋ ਬਾਅਦ ਵਿੱਚ ਕਿਸੇ ਵੀਰ ਨੇ ਫੈਸਲਾ ਲੈਣਾ ਆਪਣਾ ਉਹ ਤੁਹਾਡੇ ਲਈ ਈਜੀ ਰਵੇ, ਠੀਕ ਆ ਜੀ। ਆਹ ਦੇਖੋ, ਆਹ ਜੀ ਕਰੋ ਜੀ ਸਟਾਰਟ।
ਰਹੀ ਜੀ। ਵਾਹ
ਲਓ ਜੀ, ਪੱਤੀ ਵਾਲੀ ਧਾਰ ਆ ਮੋਟੀ ਹੈ।
ਹਾਂਜੀ ਮੋਟੀ ਵੀ ਜੀ ਖੁੱਲਣੀ ਏਡੀ ਠੰਡੀ ਕਰੋ।
ਹਾਂ
ਵਾਹ ਬਹੁਤ ਲੱਗਾ।
ਲਓ ਜੀ, ਆ ਮਗਰਲੇ ਥਣ ਕਰਿਆ ਜੀ ਚੈੱਕ। ਆਉਂਦੀ ਨੀਂਦ ਆਏ ਵੀਰ ਸੱਤੇ।
ਮੈਂ ਨਾ ਗੱਲ ਕਰ ਰਿਹਾ, ਛੋਟਾ ਬੱਚੇ ਨੂੰ ਥੱਲੇ ਪਾ ਕੇ ਕਾਂ ਚੜੂਗਾ।
ਹਾਂ ਵੀ ਜਾਚ ਜੂਚ ਸਿੱਖਣੀ ਆ ਜਿਹੜੇ ਵੀਰ ਨੂੰ, ਇਹਨੂੰ ਹੱਥ ਪਾਵੇ ਹੈ।
ਹਾਂ
ਲਓ ਜੀ, ਲਓ ਵੀ ਦੋਸਤੋ, ਥਣ ਵੀ ਪੂਰਾ ਰੋਕ ਰੋਕ ਤੋਂ ਬਾਹਰ ਆਉਣ ਡਿਆ ਜਾ ਵੇਖੋ, ਠੀਕ ਆ। ਸੋ ਚੰਗੀ ਚਵਾਈ ਪਸਮਾ ਦੀ ਚੰਗੀ ਆ। ਅੱਗੇ ਮੇਰਾ ਵੀਰ ਖਰੀਦਦਾਰ, ਠੀਕ ਆ ਜੀ, ਬੇ ਝਿਜਕ ਆਪਣੀ ਤੁਸੀਂ ਤਸੱਲੀ ਕਰ ਲਓ ਇੱਥੇ ਆਣ ਕੇ, ਇਸੇ ਤਸੱਲੀ ਤੇ ਬਸ ਜੀ।
ਠੀਕ ਆ ਕਰਦਾ
ਠੀਕ ਆ ਜੀ, ਠੀਕ ਆ ਜੀ।
ਲੱਤ ਪੁੱਟਣਾ ਵੀਰ ਜੀ, ਬੱਚੀ ਨੂੰ ਪਤਾ ਨਹੀਂ ਲੱਤ ਪੁੱਟਣੀ ਕਿੱਦਾਂ।
ਹਾਂ ਲੈ ਵੀ। ਅੱਛਾ ਵੀਰ ਸਤਨਾਮ, ਦੇ ਦਈਏ ਕਿੰਨੇ ਦੀ ਫਿਰ?
ਦੇ ਦਾਂਗੇ ਵੀਰ ਜੀ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ।
ਹਾਂਜੀ
ਬਾਹਲੀ ਚੰਗੀ ਚਵਾਈ ਲੱਗੀ ਤਾਂ ਕਰਕੇ
ਨਹੀਂ ਜਵਾਈ ਨਹੀਂ, ਚੀਜ਼ ਹੀ ਚੰਗੀ ਹੈ ਜੀ।
ਸੱਤਰ ਦੀ ਗਾਂ ਮਗਿਆ ਦਿੱਤਾ ਬਰਫਰ ਗਿਆ, ਤੂੰ ਟੱਪ ਗਿਆ, ਤੂੰ ਬਰਫਰ ਗਿਆ ਉਧਰ ਨਾਮ
ਇਹ ਗੱਲ ਉਹਦੀ
ਆ ਤੂੰ ਹੀ ਬਰਫ ਵਰਗਾ ਹੋਆ।
ਪਿਆ। ਹਾਂ ਨਹੀਂ ਸਹੀ ਗੱਲ ਸੰਧੂ ਸਾਹਿਬ,
ਨਹੀਂ ਮਰ ਪਈ ਗਈ ਹੈ।
ਆ
ਬਿਲਕੁਲ ਜਾਇਜ਼ ਮੁੱਲ ਪੈਂਹਠ ਹਜ਼ਾਰ ਦੀ ਗਾਂ ਦਵਾਂਗੇ।
ਬੈਠ ਦੀ।
ਹਾਂ ਦੁੱਧ ਵੀਹ ਤੋਂ ਪਲੱਸ ਵੀਰ ਜੀ, ਸੇਵਾ ਵਾਲੇ ਵੀਰ ਕੋਲ ਚੱਲ ਗਈ ਭਾਵੇਂ ਬਾਈ ਕੇ ਚਲੋ ਵੀਹ ਤੋਂ ਵੀਹ ਦੀ ਮਤਲਬ ਗਰੰਟੀ ਭਾਵੇਂ
ਆ ਸੱਤਰ ਸੁੱਤਰ ਦੀ ਹਿਸਾਬ ਦੇ ਹਾਂ
ਹਾਂ ਨਾਲੇ
ਲੈ ਜਾਓ।
ਹਾਂ ਬੜੀ ਸੋਲਾਂ
ਗਾਂ ਚਲੋ ਮੌਸਮ
ਹਾਂ
ਹੀ ਆ ਸੰਧੂ ਸਾਹਿਬ।
ਰੁੱਤ ਚੰਗੀ ਲਓ ਖਰੋਤੇ ਹੋ ਗਈ ਆ।
ਇਹ ਵੇਖੋ ਲੋਟ ਤੇ ਠੰਡੀ, ਵੱਛੀ ਨੂੰ ਲੱਤ ਪੁੱਟਣ ਦਾ ਪਤਾ ਹੀ ਨਹੀਂ ਵੀ ਲੱਤ ਪੁੱਟਣੀ ਕਿੱਦਾਂ। ਵੇਖੋ ਹਾਂ,
ਲਓ ਜੀ,
ਚਲੋ ਭਾਜੀ, ਸਿਫਤਾਂ ਤੇ ਕੀ ਵਾਰ-ਵਾਰ ਨਹੀਂ ਨਾ ਕਰਨੀਆਂ ਚਾਹੀਦੀਆਂ। ਜਿਹੜਾ ਇਹਨੂੰ ਲੈ ਜਾਊ ਬਾਲਟੀ ਚ ਨਹੀਂ, ਪੀਪੇ ਚ ਚੋਊ ਘਾਟਾ ਦੱਸ ਦੇਣਾ, ਉਹ ਵੀ ਗੱਲ ਹਾਂ,
ਠੀਕ ਆ,
ਆਲੇ ਮੈਲਾ ਮੂਲਾ ਮਾਰਨਾ ਕਈ ਗੱਲਾਂ।
ਪੱਕੀ ਗੱਲ ਆ ਇਹ। ਹਾਂ,
ਵੈਰੀ ਗੁੱਡ।
ਹਾਂਜੀ,
ਇੱਧਰ ਆ ਜਾਈਏ ਵੀਰ ਸਤਨਾਮ। ਆ ਆਪਣੇ ਕੋਲ ਵੱਡੇ ਕੱਦ ਬੁੱਤ ਵਿੱਚ ਜਿਹੜੀ ਆਹ ਖੜੀ, ਕਿੰਨਵਾਂ ਸੂਆ?
ਦੂਜਾ ਸੂਆ ਜੀ।
ਦੂਜਾ। ਤੇ ਦਿਨ ਕਿੰਨੇ ਹੋ ਗਏ ਨੇ?
ਸੂਈ ਨੂੰ ਅੱਜ ਵੀ ਹੋ ਗਏ ਪੰਜ ਛੇ ਦਿਨ।
ਕਿੰਨੇ ਕੁ ਦੁੱਧ ਤੇ ਆ ਗਈ ਆ?
ਦੁੱਧ ਇਹਦੇ ਕੋਲ ਪੰਦਰਾਂ ਪਲੱਸ ਹੋਊ, ਪੰਦਰਾਂ ਮੰਨੋ ਦੇ।
ਇਹ ਨਿੱਗਰ ਲੇਵੇ ਦੀ ਹੋਵੇ।
ਹਾਂਜੀ, ਨਿਗਰ ਦੇ ਦੀ ਪੰਦਰਾਂ ਤੋਂ ਹੋ ਸਕਦਾ ਪਲੱਸ ਮਤਲਬ ਹੋਊਗਾ, ਪਰ ਪੰਦਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਭੈਣ ਭਰਾ ਆ ਕੇ ਚੋਈ ਜਾਵੇ।
ਲਓ ਜੀ, ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਆ।
ਹਾਂਜੀ, ਬੱਚਾ ਤਾਂ- ਹਾਂਜੀ, ਛੇਵਾਂ ਕੁ ਦਿਨ ਹੋ ਗਿਆ ਅੱਜ।
ਸੂਈ ਨੂੰ ਅੱਜ ਦਿਨ ਵੱਛਾ ਹੀ ਆ ਮਗਰ ਦੇ। ਲਓ ਜੀ, ਛੇਵਾਂ ਦਿਨ ਇਹ, ਦੂਜਾ ਸੂਆ। ਕੱਦ ਕੁੱਦ ਤੁਸੀਂ ਚੈੱਕ ਕਰੋ, ਕੱਦ ਵੱਡਾ, ਵੇਲ ਬੂਲ ਵੀ ਸੋਹਣੀ ਆ, ਲੰਬੀ ਵੀ ਪੂਰੀ ਹੈ ਤੇ ਕੱਦ ਵੀ ਉੱਚਾ।
ਹੌਲੀ ਲੇਵਾ ਵੇਖੋ ਵੱਛੀ ਦਾ ਕਿਸ ਤਰ੍ਹਾਂ ਆ ਪੱਟਾਂ ਦੇ ਵਿੱਚ ਫਿਕਸ।
ਫਿਕਸ ਚੱਡੇ ਦੇ ਵਿੱਚ ਬਿਲਕੁਲ ਫਿਕਸ ਲੇਵਾ ਹਵਾਨਾ, ਠੀਕ ਆ।
ਹਾਂ,
ਆਰਡਰ ਜਿਹੜਾ ਜਿਵੇਂ ਦੋਸਤੋ ਆਪਾਂ ਬਿਲਕੁਲ ਕਹਿ ਦਿੰਦੇ ਵੀ ਨਿੱਗਰ ਲੇਵੇ ਦੇ ਵਿੱਚ ਆ ਤੇ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਅੱਜ ਹਾਜ਼ਰ ਆ,
ਵੱਡੇ ਢਾਂਚੇ ਦੀ ਵੱਛੀ ਬਹੁਤ
ਠੀਕ ਆ ਜੀ। ਸੋ ਬਾਕੀ ਬਣਤਰ ਬੁਣਤਰ ਬਹੁਤ ਵਧੀਆ, ਵੱਡੀ ਆ, ਠੀਕ ਆ ਜੀ। ਕੋਈ ਵੀਰ ਮੇਰਾ ਸੌਦਾ ਕਰਦਾ ਤੇ ਆਪਾਂ ਤੁਹਾਨੂੰ ਵਿੱਚੇ ਨੋਟ ਕਰਾ ਦਿੰਦੇ ਆ ਵੀ ਵੱਡੀ ਆ ਕੱਦ ਕਾਠ ਦੀ।
ਪੂਰੀ ਫੁੱਲ ਵੱਡੀ ਵੀਰ ਜੀ, ਫਿਰ ਠੰਡੀ ਵੀ ਪੂਰੀ ਫੁੱਲ, ਪੂਰੀ ਫੁੱਲ ਠੰਡੀ।
ਇੱਥੇ ਆਣ ਕੇ ਮੇਰਾ ਵੀਰੇ ਇਹ ਨਾ ਕੋਈ ਆਖੇ ਵੀ ਛੋਟੀ ਨਿੱਕੀ ਆ, ਕੱਦ ਵੱਡਾ। ਇਸੇ ਤਰ੍ਹਾਂ ਟੁੱਟ ਕੇ ਪੈ ਜਾਈਦਾ ਹੈ।
ਆ ਵੇਖੋ,
ਆਹ ਲਓ, ਲਓ ਜੀ, ਆ ਮਗਰਲੇ ਥਣ ਵੇਖੋ, ਠੀਕ ਆ ਜੀ। ਆਹ ਅਗਲੇ ਥਣਾਂ ਦੀ ਚਵਾ।
ਹਾਲੇ ਵੱਛੀ ਨੇ ਪਰਮਾਨ ਹੀ ਆਇਆ, ਪਰਮਾਨ ਵਾਲੀ ਪਰੇ ਖੇਡਾ ਕਰ ਦਿੰਦੀ।
ਹਾਂ, ਲਓ ਜੀ, ਕਿਸੇ ਰਕਮ ਦਾ ਕੋਈ ਛਿੱਟਾ ਨਹੀਂ, ਕੋਈ ਭੂਰ ਨਹੀਂ ਗੀ।
ਹਾਂਜੀ, ਕੋਈ ਲੱਤ ਮਾਰਦਾ ਨਹੀਂ ਪਤਾ, ਕੋਈ ਲੈਣਾ ਨਹੀਂ ਦੇਣਾ।
ਲਓ ਵੀ ਭਰਾਵੋ, ਲੈ ਵੀ ਵੀਰ ਸੱਤੇ, ਚੰਗੀ ਆ ਵੈੜ ਇਹ ਵੀ।
ਹਾਂਜੀ, ਬਹੁਤ
ਤੇ ਕੀ ਮੁੱਲ ਵੀਰੇ ਰਹੂ ਇਹਦਾ?
ਮੁੱਲ ਵੀ ਜਿਹੜਾ ਪਚਵੰਜਾ ਹਜ਼ਾਰ ਰੁਪਏ, ਬਵੰਜਾ ਹੀ ਦੇ ਦਾਂਗੇ।
ਬਵੰਜਾ ਦੀ।
ਆਹ ਬੱਚਾ ਨੂੰ ਬੱਚਾ ਵਿਖਾਇਆ।
ਹਾਂਜੀ, ਉਹ ਬੱਚਾ।
ਲੈ ਬੱਚਾ ਵਿਖਾ ਦਿਓ ਇਹ ਵੀ।
ਹਾਂਜੀ
ਆਹ ਡੱਬਾ ਬੱਚਾ ਜੇ ਮਗਰ ਬੱਚਾ, ਠੀਕ ਆ,
ਹਾਂਜੀ, ਬੱਚਾ ਪੂਰਾ ਬਰੀਡ ਵਾਲਾ, ਟਿਕਟ ਤੋਂ ਵਧੀਆ। ਚਲੋ ਬੱਚਾ ਦੇ ਕੇ ਹਾਂਜੀ, ਬਾਕੀ ਫੇਸ ਫੂਸ ਦੇਖੋ ਬਹੁਤ ਸੁੰਦਰ ਆ, ਵੱਡੇ ਢਾਂਚੇ ਦੀ ਵੱਛੀ ਵਾਲੀ ਗੱਲ ਕਰੀ ਆ।
ਠੀਕ ਹੈ ਜੀ। ਹਾਂ, ਲਓ ਜੀ, ਸੋ ਜਿਹੜੀ ਬਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ, ਹੁਣ ਦੇਖੋ ਵੀਰ ਜੀ, ਸਾਨੂੰ ਵੱਛੀ ਨੇ ਹੁਣ ਆ ਗਈ ਜੀ ਪਰਮਾਰ ਦੀ।
ਬਵੰਜਾ ਨਹੀਂ, ਉਸ ਨਾਮ ਤੇ ਬਵੰਜਾ ਜ਼ਿਆਦਾ ਹੀ।
ਇਹ ਦੇਖੋ ਦੁੱਧ ਬੜਾ ਪ੍ਰਤਾਪ ਸਿਆ
ਹਾਂ,
ਹਾਂ, ਨਾ ਨਹੀਂ,
ਭਾਉ ਵਰਤਾਓ, ਦੁੱਧ ਬੜਾ।
ਦੁੱਧ ਬੜਾ ਹੈ, ਦੁੱਧ
ਬਵੰਜਾ ਦਾ ਧੱਕਾ ਵਾ।
ਆਹ ਵੇਖੋ ਵੀਰ ਜੀ,
ਬੜਾ ਤੇ ਰੇਟ ਵੀ ਬੜਾ ਜੇ ਜੀ।
ਰੇਟ ਵੀ ਬੜਾ, ਰੇਟ ਵੀ ਬੜਾ ਸਤਨਾਮ ਸਿਆ, ਧੱਕਾ ਨਹੀਂ ਕਰਨਾ ਆਪਾਂ।
ਆ ਵੇਖੋ ਨਾ, ਆ ਵੇਖੋ, ਆ ਹੁਣ ਵੇਖੋ, ਇਹਨੂੰ ਮੈਂ ਕੂਣ ਨਹੀਂ ਦੇਣਾ, ਮਰਜ਼ੀ ਕਰੀ ਜਾਵੇ।
ਉਹ
ਆ ਵੇਖੋ ਕਿੱਥੇ ਹੋਇਆ ਬੱਚੀ ਦੇ।
ਬੋਲ, ਮੈਂ ਕਿਹਾ ਬੋਲ ਬੋਲ ਤੂੰ।
ਉਹਨੇ ਮੈਂ ਰਹਿਣਾ ਨਹੀਂ ਤੁਹਾਡਾ, ਮੈਂ ਹੁਣ ਨਹੀਂ ਗਾ ਦੇਣਾ।
ਹਾਂ, ਬੋਲ ਬੋਲ।
ਮੈਂ ਦੇਣਾ ਸੰਧੂ ਸਾਹਿਬ ਪੰਜ ਹੀ ਲਾਈਏ ਇਹਦੇ ਵਿੱਚੋਂ, ਛੇ ਡਾ ਦਈਏ।
ਬਾ ਬਵੰਜਾ ਤੋਂ
ਨਹੀਂ ਨਹੀਂ, ਝੂਠ ਨਹੀਂ।
ਨਹੀਂ ਨਹੀਂ, ਪੰਤਾਲੀ ਹਜ਼ਾਰ ਦੀ ਕਰ ਦਾਂਗੇ ਸੰਧੂ ਸਾਹਿਬ। ਇਹ ਉੜਦੀ ਉੜਦੀ ਜਾਊਗੀ, ਹੁਣ ਨਹੀਂ ਖਲੋਂਦੀ।
ਉੜਦੀ ਜਾਵੇ ਜਿਹੜੀ। ਹਾਂ
ਹੁਣ ਖਲੋਗੀ ਤੇ ਬੜੀ ਮਾੜੀ ਗੱਲ ਆ।
ਹਾਂ,
ਹਾਂ, ਹੁਣ ਲੈ ਜਾਓ ਭਰਾਵੋ ਇਹਨੂੰ ਪੰਤਾਲੀ ਹਜ਼ਾਰ ਦੀ ਮਿੰਟੋਂ ਮਿੰਟ ਚੁੱਕ ਕੇ।
ਲੈ ਬਈ, ਲਓ ਜੀ, ਪੰਤਾਲੀ ਹਜ਼ਾਰ ਦੀ।
ਹਾਂ, ਉਹ ਲਾ ਫਿਰ ਸੰਧੂ ਸਾਹਿਬ, ਉਹਨੇ ਖੜੇ ਹੀ ਮੌਕੇ ਤੇ ਮੈਂ ਹੀ ਪਟਾਕੇ ਸਾਹਮਣੇ ਕਰਨਾ
ਆਹ ਖੜੇ ਆ, ਆਹ ਕੋਲੇ ਖੜੇ ਪੰਤਾਲੀ ਹਜ਼ਾਰ ਵਾਲੇ।
ਥੋੜਾ ਸੰਧੂ ਸਾਹਿਬ, ਥੋੜਾ ਜਿਹਾ ਹੋਰ ਕਰਾ ਦਿਓ।
ਨਹੀਂ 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 ਨਹੀਂ।
ਨਹੀਂ। ਉਹ ਉੱਤੇ ਮੈਨੂੰ ਮੁੱਕਣਾ ਲਾਉਣੇ ਤੇ ਪੰਜ ਸੌ ਦਾ ਨਹੀਂ ਹੋਣਾ ਇੱਕ ਰੁਪਈਏ ਦਾ ਵੀ।
ਸਾਡੀ ਚੌਥੀ ਗਾਂ ਹੈ, ਚੌਥੀ।
ਹਾਂ
ਹਾਂ,
ਹਾਂ,
ਉਧਰ ਵੀਰ ਦਾ ਤਿੰਨ ਖੜੇ ਆ ਜੀ ਆਪਣੇ ਕੋਲ।
ਬਿਲਕੁਲ ਬਿਲਕੁਲ, ਪਹਿਲਾਂ ਵੀ ਵੀਰ ਲੈ ਕੇ ਗਏ ਉੱਥੇ।
ਹਾਂਜੀ,
ਇਹਦੇ ਸੰਧੂ ਸਾਹਿਬ ਟਾਈਮ ਲੱਗਣ ਦਾ ਜੀ ਨਹੀਂ ਕਰਦਾ, ਇੱਕ ਨੂੰ ਮੌਕਾ ਲੱਭਦੇ ਰਹਿੰਦੇ ਆ ਵੀ ਕਿਹੜਾ ਵੇਲੇ ਵੀਡੀਓ ਨੇ ਮੁੱਲ ਚਾਹਿਆ ਹੋਇਆ ਫੱਟੇ ਚੁੱਕ ਦਈਏ ਅਸੀਂ।
ਤਿੰਨਾਂ ਦਿਨਾਂ ਤਿੰਨਾਂ ਦਿਨਾਂ ਦੀ ਚੌਥੀ ਗਾਂ, ਤਿੰਨਾਂ ਦਿਨਾਂ ਦੀ ਚੌਥੀ ਗਾਂ ਹੈ।
ਨਹੀਂ ਨਹੀਂ, ਸਹੀ ਗੱਲ।
ਬਹੁਤ ਵਧੀਆ ਗੱਲ ਆ। ਇਹ ਗਾਹਕ ਜਿਹੜੇ ਵੀਰ ਕਾਫੀ ਜੁੜੇ ਆ ਵੀਰ ਦੇ ਨਾਲ, ਆਉਂਦੇ ਰਹਿੰਦੇ ਆ, ਰੋਜ਼ ਤੇ ਆਉਂਦੇ ਰਹਿੰਦੇ ਆ,
ਯਾਰ ਹੋਰ ਦੇਖ ਲਿਓ।
ਨਹੀਂ, ਹੁਣ ਨਹੀਂ ਉਹ ਮਗਰ ਡੰਡਾ ਕੋਈ
ਠੀਕ ਆ।
ਤੁਹਾਡੇ ਆਦੇ ਸੰਤਾਲੀ ਦੀ ਆ।
ਲਓ ਜੀ ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ ਹੋਰ ਵੀ ਛੋਟ ਜਾ ਭਾਜੂਗਾ ਮੌਕੇ ਤੇ, ਠੀਕ ਆ ਜੀ, ਖੁੱਲਾ ਡੁੱਲਾ। ਇੱਧਰ ਆ ਗਈ ਤੀਜੇ ਨੰਬਰ ਤੇ ਸਤਨਾਮ ਆਪਣੇ ਕੋਲ
ਹਾਂਜੀ ਹਾਂਜੀ, ਇਹ ਵੀ ਵੀਰ ਜੀ ਕ੍ਰਾਸ ਗਈ ਸੂਈ, ਦੂਜੇ ਸੂਈ ਸੂਈ, ਕੱਲ ਸਵੇਰ ਦੀ ਸੂਈ ਜੀ।
ਦੂਜਣ ਸੂਈ ਆ ਜੀ।
ਹਾਂਜੀ
ਲਓ ਵੀ ਕੱਲ ਸਵੇਰ ਦੀ ਸੂਈ ਆ, ਵੱਛਾ ਮਗਰ ਦੇ ਤੇ ਦੂਜਾ ਸੂਆ, ਹਾਈਟ ਮੀਡੀਅਮ ਆ, ਠੀਕ ਆ ਜੀ।
ਹਾਂਜੀ, ਹੋਰ ਬਤਾ ਸਿਆ
ਤੇ ਬੌਲਾ ਕਿੰਨਾ ਕੁ ਵੈਸੇ?
ਇਹਦੇ ਵੀ ਵੀਰ ਜੀ ਗਿਆਰਾਂ ਬਾਰਾਂ ਕਿਲੋ ਬਹੁਤਾ ਹੋਊਗਾ, ਐ ਪੱਕਾ ਲੋਹੇ ਵਰਗਾ ਗਿਆਰਾਂ ਕਿਲੋ ਹੋਊਗਾ ਜੀ।
ਗਿਆਰਾਂ ਬਾਰਾਂ ਕਿਲੋ। ਇਹ ਵੀ ਚੋਣ ਜਾਣ ਦੀ ਬੰਬੇ ਪਾਸ।
ਬੰਬੇ ਪਾਸ ਕੇ ਮਾੜੀ ਚਵਾਈ ਦੀ ਵੀਰ ਜੀ ਲੈਣੀ ਨਹੀਂ ਭਾਵੇਂ ਦਿਹਾੜੀ ਠਹਿਰ ਕੇ ਲੈ ਲਈਏ ਤੇ।
ਲਓ ਜੀ, ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਮਗਰ ਬੱਛਾ, ਕੱਲ ਦੀ ਸੂਈ ਆ।
ਹਾਂਜੀ ਵੇਖੋ ਲਿਓ, ਵੇਖੋ ਜੀ ਵੱਡੀਆਂ ਗਾਵਾਂ ਨੂੰ ਪਰੇ ਕਰਦੀ ਕਰਮਾਂ ਵਾਲੀ।
ਸੋ ਬੌਲੇ ਤੇ ਚੱਲਣ ਡਈ ਆ, ਠੀਕ ਆ ਜੀ, ਬਾਰਾਂ ਕਿਲੋ ਜਿਹੜਾ ਬੌਲਾ, ਠੀਕ ਆ ਜੀ। ਹਾਈਟ ਮੀਡੀਅਮ ਦਰਮਿਆਨੀ ਆ, ਇੱਕ ਰੰਗ ਕਾਲੀ ਆ, ਕੁਝ ਕੁ ਸਪੋਰਟ ਜਿਹੜੇ ਆ ਥੱਲੇ ਪੇਟ ਵਾਲੇ ਪਾਸੇ ਵਾਈਟ ਹਵਾਨੇ ਤੇ ਜਿਹੜੇ ਦੋਸਤੋ ਸਪੋਰਟ ਹੈਗੇ ਆ, ਬਾਕੀ ਓਵਰਆਲ ਸਾਰੀ ਬਲੈਕ ਆ, ਠੀਕ ਆ ਜੀ। ਤੇ ਬਾਰਾਂ ਕੁ ਕਿਲੋ ਜਿਹੜਾ ਵੀਰ ਬੌਲਾ ਦੱਸ ਰਿਹਾ ਸੱਤਾ ਵੀ ਬਾਰਾਂ ਕਿਲੋ ਬੌਲਾ ਤੇ ਚੋਣ ਜਾਣ ਦੀ ਇੱਕ ਨੰਬਰ ਆ।
ਹਾਂਜੀ, ਮਰਵਾਨ ਨੇ ਧਾਰਾਂ ਦੋ ਦੋ ਪਾਈਆਂ ਮੁੰਜੇ।
ਲਓ ਜੀ, ਸੋ ਧਾਰਾਂ ਧੂਰਾਂ ਮਰਵਾ ਕੇ ਇਹਦੀ ਵੀ ਆਪਾਂ ਤਸੱਲੀ ਕਰਾ ਦਿੰਦੇ ਆ, ਠੀਕ ਆ ਜੀ।
ਠੰਡੀ ਵੇਖੋ,
ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ। ਮਗਰ ਇਹਦੇ ਬੱਛਾ ਮੇਲ ਕਾਫ ਆ, ਠੀਕ ਆ ਜੀ। ਤੇ ਕਿੱਦਾਂ ਦੀ ਚਵਾਈ ਲੱਗੀ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕੋਈ ਜਿਹੜਾ ਦੋਸਤੋ ਨਿਆਣਾ ਕੋਈ ਬੰਗਾ ਪਾਉਣ ਦੀ ਲੋੜ ਆ, ਕਿਸੇ ਨੇ ਪਾਉਣਾ ਪਾਲੇ, ਫਿਰ ਗੱਲ ਘੁੰਮ ਫਿਰ ਕੇ ਉੱਥੇ ਆ ਜਾਂਦੀ ਵੀ ਕਿਸੇ ਦੀ ਮਰਜ਼ੀ ਆ, ਠੀਕ ਆ।
ਉਹ ਵਾਲੀ ਪਾਣੀ ਵੀਰ ਜੀ। ਹਾਂਜੀ, ਉਹ ਆ ਜੀ ਅਗਲੇ ਸੇ ਮੌਜ ਆ ਦੇਖੋ।
ਆਹ ਕਰੋ ਚੈੱਕ, ਇਹ ਅਗਲੇ ਥਾਣਾ ਦੀ ਚਵਾਈ ਆ, ਠੀਕ ਆ। ਆਹ ਮਗਰਲੇ ਥਾਣਾ ਜੀ।
ਆਇਓ ਸਾਰੇ ਪਾਸੇ ਦੀ ਦੇਖੋ
ਲਓ ਜੀ, ਠੀਕ ਆ ਜੀ।
ਪਰਵਾਹ ਦੇ ਮਗਲੇ ਦੋ ਕੁ ਚੱਕਰ ਜਿਹਾ ਆਇਆ ਕਰੀ।
ਆ ਕੋਨੀ ਕੋਨੀ ਆ ਵਿਖਾ ਦਿਓ ਮਾੜਾ ਜਿਹਾ ਚੰਗੀ ਤਰ੍ਹਾਂ, ਸਰ ਕੋਈ ਭੂਰ ਭਾਰ ਛੱਟੇ ਦਾ ਮਸਲਾ ਨਾ ਹੋਵੇ ਵਿੱਚ।
ਦੇਖੋ, ਨਹੀਂ ਨਹੀਂ ਜੀ, ਦੇਖੋ ਦੇਖੋ,
ਆਹ ਦੇਖੋ ਜੀ, ਮੈਟ ਪੱਟ ਚਵਾਈ ਹੈ।
ਹਾਂ ਇਹ ਹੁਣ ਵੈਸੇ ਲੋੜ ਆਏ ਵੇਖੋ ਚਵਾਈ, ਚਵਾਈ ਤਾਂ ਬਹੁਤ ਜ਼ਿਆਦਾ ਚੰਗੀ ਹੈ ਜੀ।
ਬਸ ਬਸ ਬਸ। ਲੈ ਵੀ ਵੀਰ ਸਤਨਾਮ ਦੇ ਦਈਏ।
ਤੇਰਾ ਕਿ ਪੰਤਾਲੀ ਹਜ਼ਾਰ ਦੀ
ਇਹ ਸੰਧੂ ਵਾਲੇ ਭਾ ਆ ਗਏ, ਨਿੱਕੇ ਨਿੱਕੇ ਭਾ ਸੰਧੂ ਸਾਹਿਬ ਆ ਗਏ ਬਿਲਕੁਲ।
ਆ
ਪਰ ਸਤਨਾਮ ਸਾਹਿਬ ਠੀਕ ਹੈ, ਪੂਰੇ ਚਾਲੀ ਦੀ
ਹੈ
ਜ਼ਿਆਦਾ ਹੀ।
ਪੰਜ ਸੌ ਛੋੜ।
ਹਾਂ,
ਹਾਂ, ਬਿਲਕੁਲ ਜਾਇਜ਼ ਹੈ ਸੰਧੂ ਸਾਹਿਬ, ਚਾਲੀ ਦੀ ਤੇ ਪੰਜ ਸੌ ਛੋੜ
ਕਿੰਨੇ ਦੀ? ਚਾਲੀ ਦੀ ਵਿੱਚੋਂ ਪੰਜ ਸੌ ਛੋਟ।
ਤੋਂ ਹੀ ਸ਼ਰਤ ਕੇ
ਓਏ ਬੰਦਾ ਬਣ
ਹਾਂ
ਪੁੱਠੇ ਨੂੰ ਵੇਖਿਆ
ਹਾਂ
ਨਹੀਂ ਨਹੀਂ
ਦੋ ਦੋ ਘੱਟ
ਅਠੱਤੀ,
ਨਹੀਂ ਨਹੀਂ ਵੀਰ ਜੀ, ਨਹੀਂ ਲਿਆ ਨੂੰ ਨਹੀਂ ਪਤਾ ਲੱਗਦਾ ਇੱਧਰ ਹੀ।
ਹਾਂ
ਦੋ ਘੱਟ ਹੁਣ ਕਮੀ ਕਰਨੀ ਆ ਸੰਧੂ ਸਾਹਿਬ, ਦੋ ਘੱਟ ਚਾਲੀ ਦੀ ਕਰਨਾ, ਚਾਲੀ ਦੀ।
ਦੋ ਘੱਟ, ਦੋ ਘੱਟ ਚਾਲੀ, ਅਠੱਤੀ ਦੀ।
ਉਹ
ਹਾਂਜੀ ਹਾਂਜੀ, ਅਠੱਤੀ ਦੀ।
ਲਓ ਜੀ ਅਠੱਤੀ ਦੀ।
ਇਹਦਾ ਭਾਅ ਲੱਭਣਾ ਨਹੀਂ ਜੋ ਕਿਤੇ ਹੁਣ ਜਿੱਦਾਂ ਕਰਮ ਵਾਲਿਆਂ ਨੇ ਭਾਅ ਦੇ ਦਿੱਤਾ ਵਾ, ਯਾਦ ਕਰਨਗੇ।
ਹਾਂ ਹਾਂ, ਸਤਨਾਮ ਦੂਰ ਹੋ ਕੇ ਖੜ ਗਿਆ, ਜਿੰਨਾ ਮਰਜ਼ੀ ਕਰਦੇ ਹੁਣ ਡੰਡਾ ਵੀ
ਮੈਂ ਯਾਰ ਇੱਧਰ ਆ ਮੈਂ ਥੱਲੇ ਮੈਂ
ਨਹੀਂ ਨਹੀਂ, ਹੁਣ ਨਹੀਂ, ਹੁਣ ਤੇ ਮੇਰੇ ਵੱਲ ਬੜਾ ਔਖਾ ਵੇਖਣ ਡਿਆ, ਅੱਗੇ ਉਹਨੂੰ ਛੱਡਤਾ ਵਾ। ਹਾਂ, ਪੰਜੀ ਸੌ ਹੀ ਛੱਡ ਦਾਂਗੇ।
ਮੈਂ ਯਾਰ ਦੋਤਾ ਕਰਕੇ ਨਹੀਂ ਗਾ, ਨਹੀਂ ਮੈਂ ਬੰਦਾ ਬਣਾ ਦੇਣਾ ਸੀਗਾ।
ਲਓ ਜੀ, ਲਓ ਵੀ ਦੋਸਤੋ, ਅਠੱਤੀ ਹਜ਼ਾਰ ਦੀ ਮਿਲ ਜੂਗੀ। ਅਗਲੀ ਆਪਣੀ ਬੈਠ ਕਰਕੇ ਸਾਹਮਣੇ।
ਇਹਨੇ ਸੂਈ ਨੂੰ ਵੀਰ ਜੀ ਹੋ ਗਏ ਕੋਈ ਮਤਲਬ ਤੇਰਾਂ ਚੌਦਾਂ ਦਿਨ ਹੋ ਗਏ ਆ। ਵੱਛੀ ਮਗਰ ਤੀਜੇ ਸੂਏ ਜੀ।
ਲਓ ਜੀ, ਤੀਜਾ ਸੂਆ, ਮਗਰ ਵੱਛੀ ਹੈ। ਦਿਨ ਕਿੰਨੇ ਹੋ ਗਏ ਵੀਰੇ?
ਤੇਰਾਂ ਚੌਦਾਂ ਪੰਦਰਾਂ ਮੰਨ ਲਓ ਵੱਛੀ ਮਗਰ ਜੀ।
ਲਓ ਜੀ, ਮਗਰ ਵੱਛੀ ਆ, ਕੋਈ ਪੰਦਰਾਂ ਕੁ ਦਿਨਾਂ ਦਾ ਸੂਆ ਮੰਨ ਲੈ, ਠੀਕ ਹੈ ਜੀ।
ਹਾਂਜੀ।
ਤੇ ਕ੍ਰੋਸ ਅੰਗ ਦੇ ਵਿੱਚ ਆ, ਕਿੰਨੇ ਕੁ ਦੁੱਧ ਤੇ ਆ ਗਈ ਏ?
ਦੁੱਧ ਵੀਰ ਜੀ ਅੱਠ ਕਿਲੋ।
ਅੱਠ ਕਿਲੋ।
ਜੇ ਇਹਦੇ ਦੋ ਦਿਨ ਰਹਿ ਗਈ ਫੇਰ ਤੇ ਜਾਵਾਂਗੇ ਪੂਰੇ ਦੁੱਧ ਤੇ ਜਿੰਨਾ ਲੇਵਾ ਦੇ ਕੋਲ।
ਲਓ ਜੀ, ਅੱਠ ਕਿਲੋ ਪੰਦਰਾਂ ਦਿਨਾਂ ਦੀ ਸੂਈ ਆ, ਠੀਕ ਹੈ ਜੀ।
ਹਾਲੇ ਤੇ ਵਿਚਾਰੀ ਆਈ ਰਾਤੀ ਆਈ ਆ
ਹਾਂ, ਪਸ਼ੂ ਦੋਸਤੋ ਇੱਕ ਦੋ ਦਿਨ, ਇੱਕ ਅੱਧਾ ਦਿਨ ਹੀ ਪਸ਼ੂ ਟਿਕਦਾ, ਠੀਕ ਹੈ ਜੀ।
ਦੁੱਧ।
ਇਸ ਕਰਕੇ ਕੋਈ ਟਿਕ ਟਕਾ ਕੇ ਸੇਵਾ ਨਹੀਂ ਹੁੰਦੀ ਗੀ।
ਹਾਂਜੀ ਹਾਂਜੀ
ਤੇ ਕੋਈ ਮੇਰਾ ਵੀਰ ਜਦੋਂ ਅੱਗੇ ਲਿਜਾ ਕੇ ਪਸ਼ੂ ਆਪਣੇ ਕਿੱਲੇ ਤੇ ਤੁਸੀਂ ਸੇਵਾ ਕਰਦੇ ਜੇ, ਅਸਲ 'ਚ ਦੁੱਧ ਪਸ਼ੂ ਉਦੋਂ ਵੱਧਦਾ, ਠੀਕ ਆ। ਹੁਣ ਅੱਠ ਕਿਲੋ ਇਹਦੇ ਥੱਲੇ ਦੁੱਧ, ਪੰਦਰਾਂ ਦਿਨਾਂ ਦਾ ਸੂਆ, ਮਗਰ ਵੱਛੀ ਆ।
ਹਾਂਜੀ। ਦਸ ਗਿਆਰਾਂ ਕਿਲੋ ਵਾਲੀ ਵੀਰ ਜੀ ਵੱਛੀ ਆ। ਚਲੋ ਆਪਾਂ ਦੁੱਧ ਵਧਾਉਣ ਦੇ ਚੱਕਰ 'ਚ ਪੈ ਕੇ ਮੁੜ ਕੇ ਆਪਾਂ ਰੇਟ ਵਧਾ ਦੇਣਾ।
ਹਾਂ
ਅਸੀਂ ਇਹਨੇ ਕੋਈ ਨਹੀਂ, ਅਗਲਾ ਫੀਡ ਪਾਊ ਉਹਨੇ ਘੱਟ ਲਵਾਂਗੇ, ਦੁੱਧ ਆਪਦੇ ਘਰ ਜਾ ਕੇ ਵਧਾਊਗਾ।
ਆ ਨਹੀਂ ਨਹੀਂ ਜੀ, ਆ ਨਹੀਂ ਨਹੀਂ ਕੋਈ ਗੱਲ ਨਹੀਂ।
ਹਾਂ, ਫਿਰ ਚਵਾਬ ਸਵਾ
ਲਓ ਵੀ ਅੱਜ ਭਰਾਵੋ ਜਿਹੜਾ ਥਣ ਥੁਣ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆਪਾਂ। ਆ ਵੇਖੋ,
ਖਾਣ ਵਾਲਾ ਨਿੱਗਰ ਤੇ ਚਵਾਬ ਸਵਾ ਬੜਾ ਨਿੱਗਰ।
ਆ ਲਓ, ਠੀਕ ਹੈ। ਤੋ ਥਣਾ ਥੁਣਾ ਦੀ ਵੀ ਬੜੀ ਸਾਫ ਸੁਥਰੀ ਹੈ, ਠੀਕ ਹੈ।
ਹਾਂਜੀ
ਆ ਦੇਖੋ, ਤੇ ਮਗਰ ਵੱਛੀ ਆ।
ਹਾਂਜੀ, ਮਗਰ ਵੱਛੀ ਜੀ।
ਲਓ ਜੀ, ਮਗਰ ਵੱਛੀ ਆ, ਠੀਕ ਹੈ ਜੀ। ਹਾਂ, ਲਓ ਬੱਚਾ ਵਿਖਾ ਦਿਓ ਇਹਨੂੰ, ਫੇਕ ਦਿਆ ਜੀ ਮਾੜਾ।
ਉਹ ਵੱਛੀ ਵਿਖਾ ਦੇ ਬੱਚੀ।
ਆ ਲਓ, ਚਿੱਟੀ ਵੱਛੀ ਆ ਗਈ ਆ।
ਹਾਂਜੀ, ਵੱਛੀ ਕਰੋ ਜੀ, ਵੱਛੀ ਬੜੀ ਵਧੀਆ ਉਹਨਾਂ ਦੀ।
ਅੱਛਾ,
ਹਾਂਜੀ
ਲਓ ਵੀ ਭਰਾਵੋ, ਠੀਕ ਆ। ਅੱਛਾ ਵੀਰ ਸਤਨਾਮ, ਕਿੰਨੇ ਕੁ ਦੀ ਦੱਸ ਦਈਏ ਫਿਰ?
ਹਾਂਜੀ, ਮੁੱਲ ਬਿਲਕੁਲ ਨਹੀਂ ਆਇਆ ਬੱਤੀ ਹਜ਼ਾਰ ਰੁਪਈਆ।
ਬੱਤੀ ਬੱਤੀ
ਤੇ ਨਾ ਬੱਤੀ ਨਾਲ ਤੇਰਾ ਲੱਗ ਗਿਆ ਨੇ, ਬੱਤੀ ਨਾਲ ਨਹੀਂ ਤੈਨੂੰ ਤਾਂ ਬੱਤੀ ਵਾਲਾ ਨਹੀਂ ਕੰਮ, ਪੰਜੀ ਹਜ਼ਾਰ ਦੀ ਬੱਚੀ ਦਵਾਂਗੇ, ਪੰਜੀ ਹਜ਼ਾਰ ਦੀ।
ਲੈ ਪੱਚੀ ਪੱਚੀ ਪੰਜਾਹ, ਕੋਈ ਸਾਨੂੰ ਸਾਤੋਂ ਦਾ ਵਿਖਾ।
ਉਹ ਨਹੀਂ ਸਾਤੋਂ ਦਾ ਕਾਵਾ ਕਿਉਂ ਦੱਸਿਆ, ਹੁਣ ਸੁਣ ਲੈ ਗੱਲ, ਹੁਣ ਨਹੀਂ ਤਾਂ ਕਿ ਨਹੀਂ ਹੋਣਾ।
ਨਹੀਂ ਨਹੀਂ ਨਹੀਂ, ਬੰਦਾ ਬਣ ਜੀ।
ਲਓ ਜੀ, ਪੰਜੀ ਪੰਜੀ ਪੰਜਾਹ ਕਹਿੰਦੇ ਆ ਇਹ। ਤੇ ਇਹ ਦੋਸਤੋ ਪੱਚੀ ਹਜ਼ਾਰ ਦੀ, ਕੋਈ ਬੱਤੀ ਨਹੀਂ ਪੱਤੀ। ਅੱਗੇ ਤੁਹਾਨੂੰ ਦੱਸ ਹੀ ਦਿੱਤਾ ਪ੍ਰਤਾਪ ਨੇ, ਆਂਦਾ ਵੀ ਬੱਤੀ ਨਾਲ ਲੱਗਿਆ ਬੰਦਾ ਨਹੀਂ ਬਚਦਾ ਹੁੰਦਾ, ਤੇ ਪੱਚੀ ਹਜ਼ਾਰ ਦੀ ਦੇ ਦਾਂਗੇ, ਠੀਕ ਹੈ ਜੀ।
ਤੇ ਮੇਰਾ ਤੇ ਹੋਰ ਝੱਡਣ ਨੂੰ ਅਜੇ ਜੀ ਕਰੀ ਜਾਂਦਾ ਸੰਧੂ ਸਾਹਿਬ।
ਉਹ ਬੰਦਾ ਉਹ ਨਾ ਗੱਲ ਕਰ।
ਦਸ
ਨਹੀਂ ਨਹੀਂ ਕੋਈ ਨਹੀਂ ਹੁੰਦਾ,
ਨਹੀਂ ਨਹੀਂ, ਮੱਲਾ ਬਣ ਜਾ।
ਕਰਦੇ ਜਾਣਦੇ ਜਾਣਦੇ
ਹਾਂ,
ਨਹੀਂ ਨਹੀਂ ਕੋਈ ਨਹੀਂ।
ਜਾਣ ਤੇ
ਤੇਈ ਹਜ਼ਾਰ ਦੀ ਦੇ ਦਾਂਗੇ, ਹੋਰ ਆਫਰ ਸਿੱਧੇ ਲਾ ਦਿੱਤੇ ਆ, ਇਹਦਾ ਵੀ ਹੁਣ ਘੱਟ ਨਹੀਂ, ਸਾਢੇ ਬਾਈ ਦੀ ਦੇ ਦਾਂਗੇ।
ਆ ਸਾਢੇ ਬਾਈ ਦੀ
ਉਹ ਨਹੀਂ ਨਹੀਂ ਨਾਮ ਤੇ ਹੁਣ ਮੈਨੂੰ ਕੋਈ ਨਹੀਂ ਹੁੰਦਾ ਜੇਰਾ ਲਿਆ ਕਰ।
ਉਸ ਤਰ੍ਹਾਂ ਬਣਾ ਦੇ ਸਾਰੀਆਂ ਨਾਲ। ਨਹੀਂ ਵੀਰ ਜੀ, ਇੰਨਾ ਨਹੀਂ ਜ਼ਿਆਦਾ ਆਖਦੇ।
ਕੋਈ ਕੋਈ ਨਹੀਂ ਵੀਰ,
ਸਾਢੇ ਬਾਈ ਦੀ ਸੰਧੂ ਸਾਹਿਬ, ਸਾਢੇ ਬਾਈ ਦੀ ਨਜ਼ਾਰੇ ਨਾਲ ਦੁੱਧ ਪੀਓ, ਵੀਡੀਓ
ਕੋਈ ਜਾ ਕੇ ਮੌਜ ਕਰੇ ਯਾਰ, ਕੋਈ ਦੁੱਧ ਪੀਵੇ।
ਦੁੱਧ ਕਹਿੰਦੇ ਦਸ ਕਿਲੋ ਦੇ ਹੀ ਜਾਣਾ ਜੀ, ਦੁੱਧ ਦਸ ਕਿਲੋ ਦੇ ਜਾਣਾ।
ਸਾਡੀ ਮੁੜ ਮੁੜ ਕੇ ਵੇਖੋ ਤੇ ਕਮੈਂਟ ਐ ਰੱਖੀ ਆ, ਸ਼ੇਅਰ ਕਰੀ ਜਾਓ ਮਿੰਟਾਂ ਮਿੰਟਾਂ। ਹਾਂ,
ਸ਼ੇਅਰ ਕੀਤੀ ਇੱਕ ਦੋਰੇ ਫੜ ਲਈ ਆ ਬਾਕੀ।
ਚੰਗਾ ਜੀ ਚੰਗਾ। ਲਓ ਵੀ ਭਰਾਵੋ, ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ, ਬਾਈ ਬਾਈ ਦੀ,
ਸਾਢੇ ਸਾਢੇ ਬਾਈ ਦੀ।
ਸਾਢੇ ਬਾਈ ਦੀ
ਸਾਢੇ ਬਾਈ ਦੀ, ਠੀਕ ਆ ਜੀ।
ਹਾਂ,
ਅੱਗੇ ਸਤਨਾਮ ਸਿੰਘ,
ਮੇਲਾ ਲੁੱਟ ਲੋ, ਤਗੜੇ ਹੋ ਗਏ।
ਸਤਨਾਮ ਅੱਗੇ ਆਪਣੇ ਕੋਲ ਜਰਸੀ ਆ ਗਈ ਵੀਰ।
ਜਰਸੀ ਕਰੋ। ਹਾਂ, ਜਰਸੀ ਵੱਛੀ ਆ ਗਈ ਦੂਜੇ ਨਾਲ।
ਅੱਛਾ ਜੀ, ਇਹ ਗੱਭਣ ਹੈ ਜੀ।
ਹਾਂ, ਵੇਖੋ ਇਧਰ ਵੇਖੋ, ਗੱਬਣ ਵੇਖੋ ਥਾਣ ਵੱਛੀ ਨੂੰ।
ਲਓ ਵੀ ਗੱਭਣ ਦੋਸਤੋ ਤਿਆਰੀ ਵਾਲੀ ਆ, ਵੇਖੋ ਲੈ ਜੂਗੀ ਦੋ ਚਾਰ ਦਿਨ।
ਹਾਂ ਵੇਖੋ, ਲੈਣੀ ਵੀ ਚਲੇ ਕੱਢੀਏ ਭਾਵੇਂ ਪੰਜ ਦਿਨ ਨਹੀਂ ਕੱਢ ਜੇ।
ਲਓ ਵੀ ਕੱਢ ਜੇ ਤਾਂ ਦੋਸਤੋ ਹਫਤਾ ਵੀ ਕੱਢ ਜੇ, ਕੋਈ ਸਫ਼ਰ 'ਚ ਜਾਂਦੇ ਆ ਪਸ਼ੂ ਸੋ ਸਕਦਾ ਦੋ ਚਾਰ ਦਿਨ ਕੱਢ ਕੇ ਸੂਪੇ।
ਹਾਂ ਹਾਂ, ਹੋਰ ਰਾਵ ਬਰੀਡ ਬਹੁਤ ਜ਼ਿਆਦੀ ਵੱਛੀ ਦੀ ਵੇਖੋ।
ਤੇ ਜਰਸੀ ਦੇ ਵਿੱਚ ਕ੍ਰੋਸ ਅੰਗ ਆ, ਠੀਕ ਆ, ਬਦਾਮੀ ਰੰਗ ਆ, ਇਹਨੂੰ ਬਦਾਮੀ ਰੰਗ ਕਹਿੰਦੇ, ਬਦਾਮੀ ਰੰਗ ਆ ਜੀ।
ਹਾਂਜੀ,
ਤੇ ਬਾਕੀ ਵੀਰ ਸਤਨਾਮ ਤਿੱਪਣ ਤੋਂ ਪਾਉਣ ਓਕੇ ਰਿਪੋਰਟ।
ਉਹ ਵੀਰ ਜੀ ਓਕੇ ਹੋ ਰਿਪੋਰਟ।
ਠੀਕ ਆ ਜੀ, ਆਹ ਕਰੋ ਚੈੱਕ ਜੀ।
ਹਾਂਜੀ
ਠੀਕ ਆ ਜੀ। ਸੋ ਇੱਕੋ ਇੱਕ ਨਗ ਜਿਹੜਾ ਆਪਾਂ ਤੁਹਾਨੂੰ ਅੱਜ ਗੱਬਣ ਤਿਆਰੀ ਵਾਲਾ ਦਿਖਾ ਰਹੇ ਆ। ਪੰਜ ਲੈ ਜੇ, ਸੱਤ ਲੈ ਜੇ, ਦੇਣ ਦੋਸਤੋ ਆ ਫੇਸ ਕੁਆਲਿਟੀ ਵੇਖੋ, ਦੇਣ ਹਜੇ ਨਿਕਲ ਆਈ ਜੀ।
ਹਾਂਜੀ, ਆਇਆ ਤੇ ਫੇਸਬੁੱਕ ਵੱਲੋਂ ਬਹੁਤ ਸੋਹਣੀ ਬਰੀਡ ਬਰੂਡ ਬਹੁਤ ਚੰਗੀ ਲੱਗੀ।
ਠੀਕ ਆ। ਸੋ ਕਿਤੇ ਨਾ ਕਿਤੇ ਰਾਠੀ ਦਾ ਤੇ ਜਰਸੀ ਦਾ ਤੁਸੀਂ ਕ੍ਰਾਸ ਮੰਨ ਲਿਓ। ਠੀਕ ਆ ਜੀ, ਹੈ ਕ੍ਰਾਸ ਅੰਕ ਦੇ ਵਿੱਚ। ਥਣ ਥੁਣ ਪੂਰਾ ਲੰਬਾ ਕਰਮ ਵਾਲੀ ਦਾ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਵਹਿੜਾਂ ਦੇ ਥਣ ਵਿਖਾ ਚੁੱਕੇ ਆ, ਉਸੇ ਤਰ੍ਹਾਂ ਦਾ ਥਣ, ਇੱਕੋ ਜਿਹਾ ਮੇਚਾ, ਇੱਕੋ ਜਿਹਾ ਸਾਈਜ਼। ਠੀਕ ਆ ਜੀ। ਸੋ ਬਾਕੀ ਰੰਗ ਰੁੰਗ ਬਹੁਤ ਸੋਹਣਾ। ਠੀਕ ਆ ਜੀ। ਵੈੜ ਵੈਸੇ ਵੀ ਥਣ ਲੇਵੇ ਦੀ ਵੀ ਸਾਫ ਸੁਥਰੀ ਆ।
ਹਾਂਜੀ ਹਾਂਜੀ, ਸਾਰੀ ਚੰਗੀ। ਥਾਣ ਬਹੁਤ ਨਿੱਗਰ ਲੱਗਾ ਜੀ, ਥਾਣ ਵਧੀਆ ਲੱਗਾ ਮੋਟਾ।
ਹਾਂ ਲਓ ਜੀ, ਸੋ ਲੇਵੇ ਲੂਵੇ ਦੀ ਵੀ ਬੜੀ ਵਧੀਆ ਵੇਖੋ।
ਹਾਂਜੀ,
ਲਓ ਜੀ, ਲੈ ਵੀ ਵੀਰ ਸਤਨਾਮ ਦੱਸ ਕੇ ਫਿਰ ਮੁੱਲ ਤੇ ਗੱਲ ਆ ਕੇ ਨਿਬੜਨੀ।
ਮੁੱਲ ਵੀ ਜਿਹੜਾ ਆਪਾਂ ਕਿਹੜਾ ਪੰਜਾਹ ਜੇ ਮੰਗ ਵੀ ਲਿਆ ਤੇ ਇਹਨੇ ਕਿਹੜਾ ਮੰਗਣ ਦੇਣਾ ਵਾ।
ਆਹੋ,
ਮੁੱਲ ਪੰਤਾਲੀ ਹਜ਼ਾਰ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਮੰਗਣਾ ਹੀ ਨਹੀਂ ਯਾਰ।
ਬਿਆਲੀ ਦੀ
ਹਾਂਜੀ,
ਮੈਂ ਵੀ
ਜਾਣਦੇ ਫਿਰ ਯਾਰ ਹੋਰ ਥੱਲੇ ਪਤਾ ਵੀ ਪ੍ਰਤਾਪ ਦੇ ਪ੍ਰਤਾਪ ਤੇ ਗੱਲ ਆ ਕੇ ਜਿਹੜੀ ਮੁੱਕਣੀ ਆ। ਪ੍ਰਤਾਪ ਸਿਆ
ਮੈਂ ਤੇ ਦਾਦੂ ਪੁੰਦੀਆਂ ਤਦੇ ਹੀ ਭੈਣ ਭਰਾ ਨਾ ਬੜਾ ਯਾਦ ਕਰਦੇ ਆ।
ਪੱਕਾ ਵੇਖ ਲਈ ਤਾਂ।
ਹਾਂ
ਅੱਖਾਂ ਵੇਖਿਆ ਤਾਂ ਸਤਨਾਮ ਸਿੰਘ ਨਾ ਮੈਨੂੰ ਕਮਲਿਆ ਬਣਾਇਆ ਕਰ, ਮੈਂ ਸੁੱਟ ਦੂੰ ਲਾ ਲਾ ਕੇ ਹੁਣ ਛੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਆ ਛੱਤੀ ਹਜ਼ਾਰ ਦੀ
ਹਾਂ ਬਿਲਕੁਲ ਭਾਅ ਜਾਏਗਾ ਸਾਢੇ ਪੈਂਤੀ ਦੀ ਦੇ ਦਾਂਗੇ।
ਨਹੀਂ, ਇੱਧਰ ਕੀ ਵੇਲਾ ਸਾਢੇ ਪੈਂਤੀ ਦੀ।
ਨਹੀਂ ਨਹੀਂ, ਅਸਲ ਬੱਚੀ ਚੰਗੀ ਦੋ ਘੜ ਚਾਲੀ ਦੀ ਬੱਚੀ, ਉਹ ਗੱਲ ਕਰਨੀ
ਨਹੀਂ ਕੋਈ ਨਹੀਂ ਸਰਦਾਰ ਮਾੜਾ, ਨਹੀਂ ਕੋਈ ਨਹੀਂ ਲੱਗਣਾ ਸੰਧੂ ਦਾ ਨਜ਼ਾਰਾ ਲਊਗਾ ਤੇ ਭਾਅ ਤੋਂ ਮਿੱਠੇ ਨਹੀਂ ਜੋ ਸਰਦਾਰੋ ਲੱਭਣੇ, ਲੈ ਜਾਓ ਮੇਲਾ ਲੁੱਟ ਕੇ।
ਲਓ ਜੀ, ਲਓ ਵੀ ਸਾਢੇ ਪੈਂਤੀ
ਹਾਂ ਹਾਂਜੀ ਸਾਢੇ ਪੈਂਤੀ
ਉਹ ਤੁਹਾਨੂੰ ਸ਼ੋਰ ਮਰਜ਼ੀ ਨਾਲ ਕਰਨੀ ਆ। ਸਾਢੇ ਪੈਂਤੀ ਵਾਲੇ ਫੋਨ
ਕਰ ਦਿਓ, ਕਰ ਦਿਓ।
ਕਦੋਂ ਦੇ ਪੰਜ ਸੌ ਮੈਂ ਤੇਰਾ ਰੱਖਦਾ ਜਿਹੜੀ ਛੋੜ ਕਰਨੀ, ਮੈਂ ਉਸ ਤਰ੍ਹਾਂ ਤੂੰ ਨਹੀਂ ਕਰਨੀ।
ਲਾ ਲਓ ਦੂਜੇ ਨੂੰ। ਲੈ
ਹਾਂ
ਪੰਜ ਸੌ ਛੋੜ ਹੋ ਗਈ ਤਾਂ ਪੂਰਾ ਪੈਂਤੀ ਕਰਾ ਭਰਾ।
ਹੱਦ ਹੋ ਗਈ। ਨਹੀਂ ਆਹ ਧੱਕਾ ਹੀ ਹੋਇਆ।
ਠੀਕ ਆ ਜੀ, ਠੀਕ ਆ। ਲਓ ਵੀ ਸਾਢੇ ਪੈਂਤੀ ਹਜ਼ਾਰ ਦੀ ਹੋ ਗਈ ਆ। ਠੀਕ ਆ ਜੀ। ਉਹਦੇ ਚੋਂ ਥੋੜਾ ਬਹੁਤਾ ਵੀਰ ਸਤਨਾਮ ਆਂਦਾ ਵੀ ਮੈਂ ਛੋੜ ਕਰ ਦੂੰਗਾ ਬਸ,
ਨਹੀਂ ਹੁਣ ਕਾਹਦੀ ਛੋੜ ਕਰਨੀ ਆ? ਪੰਜ ਸੌ ਦੇ ਪਹਿਲਾਂ ਕਰਾ ਸੀ ਉਹਦੇ, ਹੁਣ ਨਹੀਂ।
ਉਹ ਹੀ ਪੈਂਤੀ ਉੱਤੇ ਰੱਖਿਆ ਵਾ, ਪੈਂਤੀ
ਹਾਂ, ਹੁਣ ਨਹੀਂ ਪੈਂਤੀ ਪੂਰਾ।
ਕੋਈ ਗੱਲ ਨਹੀਂ ਯਾਰ।
ਬੱਜਾ ਇਹਨੂੰ, ਪੈਂਤੀ ਬੱਜਾ ਭਾਜੀ ਇਹਨੂੰ ਦੇ ਦਿਓ, ਠੀਕ ਆ।
ਹਾਂ
ਹਾਂ ਚਲੋ
ਹੱਦ ਹੋ ਗਈ।
ਪੂਰਾ ਪੈਂਤੀ ਬੱਜਾ ਵੱਲਾ ਵੀ ਲੈ ਆਊ ਲਾ ਤੇ ਫੜ ਕੇ ਕਿ ਨਹੀਂ।
ਧੰਨਵਾਦ।
ਲਓ ਵੀ ਭਰਾਵੋ, ਬਾਕੀ ਵੈੜ ਪਸੰਦ ਆਊਗੀ, ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ।
ਪੈਂਤੀ ਆ। ਹਾਂ, ਬਹੁਤ ਜ਼ਿਆਦੀ
ਠੀਕ ਆ। ਹਜੇ ਬੰਨੀ ਥੰਨੀ ਆ ਕਰਮ ਵਾਲੀ, ਥੱਲਿਓਂ ਲੜਾ ਲੁੜਾ ਕਾਫੀ ਆ।
ਪੂਰੀ ਫੁੱਲ ਵੀ ਜੀ ਪਾਣੀ ਆ, ਬਾਰਾਂ ਤੇਰਾਂ ਕਿਲੋ ਦੁੱਧ ਦੇਈ ਜਾਣਾ ਆਰਾਮ ਨਾਲ ਹੀ।
ਤੂੰ ਬੜੀ ਭਾਜੀ ਮਨੂੰ ਬਹੁਤ ਜ਼ਿਆਦਾ।
ਲਓ ਵੀ ਠੀਕ ਆ ਜੀ।
ਨਸਲ ਚੰਗੀ ਆ, ਲੇਵਾ ਖੁੱਲਾ ਕਰਮ ਵਾਲੀ ਦਾ।
ਤੇ ਇਹ ਅੱਜ ਨਾਗ ਸੀਗੇ, ਮੇਲਾ ਲੁੱਟਿਆ ਗਿਆ ਜੇ। ਠੀਕ ਆ। ਵੇਂਦੇ ਵੇਂਦੇ ਕੀ ਤੋਂ ਕੀ ਬਣ ਜਾਣਾ, ਆਹ ਵੇਖੋ।
ਲੁੱਟਿਆ ਗਿਆ। ਹਾਂਜੀ,
ਅਸੀਂ ਵੀ ਪਰਸੋਂ ਫੇਰ ਭਾਜੀ ਨੂੰ ਸੱਦਗੇ ਤੇ ਫੇਰ ਵੀਡੀਓ ਪਰਸੋਂ ਪਾਈਏ, ਚੁੱਕ ਦੀਆਂ ਫੱਟੇ ਪਰਸੋਂ ਨੂੰ ਫੇਰ ਭਰਾਵਾਂ ਦੇ ਸਾਹਮਣੇ ਲੈ ਆਈਏ।
ਹਾਂ ਆਹੋ ਬਿਲਕੁਲ ਜੀ, ਬਿਲਕੁਲ।
ਹਾਂ ਮਾਫ ਕਰਨਾ ਭਰਾ, ਮਾੜਾ ਚੰਗਾ ਬੋਲਿਆ ਗਿਆ ਵਾ, ਅਣਜਾਣ ਬੰਦੇ ਆ ਤੇ ਮਾਫ ਕਰਨਾ ਜੇ ਕੋਈ ਗਲਤੀ ਸ਼ਲਤੀ ਹੋ ਗਈ ਹੈ ਨਾ, ਭਰਾਵਾਂ ਤੋਂ ਮਾਫੀ ਮੰਗ ਲੈਂਦੇ ਆ।
ਲੈ ਵੀਰ, ਆਹੋ ਲੈ ਇਹ ਅਣਜਾਣ ਤੇ ਜਾਣ ਕਰਕੇ ਕਿਹੋ ਜਿਹੇ ਹੋਣਗੇ।
ਆਹੋ ਵੇਖਦੇ ਰੱਬ ਥੱਲੇ ਆ ਸੀ ਜੇ ਦੇ ਵਿੱਚ।
ਨਹੀਂ ਨਹੀਂ ਫਿਰ ਹੁੰਦਾ ਹੀ ਆ ਨਾ ਤੈਨੂੰ ਤਾਂ। ਕਿਉਂ ਮੈਂ ਦੱਸ ਕੀ ਮਾੜੀ ਗੱਲ ਕੋਈ ਆਖੀ, ਭਰਾ ਹੀ ਦੱਸ ਦਿੰਦੇ ਕੋਈ ਮੈਂ ਮਾੜੀ ਗੱਲ ਆਖਾਂ ਤੇ।
ਨਹੀਂ ਨਹੀਂ, ਬੜਾ ਪਿਆਰ ਕਰਦੇ ਆ ਸਾਰੇ ਤੇਰੇ ਨਾਲ।
ਹਾਂ
ਆਂਦੇ ਵੀ ਪ੍ਰਤਾਪ ਦੇ ਰੇਟ ਜਿਹੜੇ ਆ ਬੜਾ ਛੋਟਾ ਛੋਟਾ ਕਰਕੇ ਦਿੰਦਾ ਆ।
ਇਹ ਆਪਾਂ ਵੀ ਭਰਾਵਾਂ ਤੋਂ ਮਾਫੀ ਮੰਗ ਲੈਂਦੇ ਆ ਨਾ, ਜੇ ਗਲਤੀ ਵੀ ਹੋ ਗਈ ਹੋਊ ਨਾ ਤੇ ਮਾਫੀ
ਨਹੀਂ ਜੀ, ਖਿਮਾ ਦੇ ਜਾਚਕ ਆਪਣੇ ਭੈਣ ਭਰਾ ਨੇ ਸਾਰੇ, ਆਪਾਂ
ਹਾਂਜੀ ਹਾਂਜੀ, ਨਹੀਂ ਆ ਸਾਰੇ ਭੈਣ ਭਰਾ ਵਰਗੇ
ਸਹੀ ਗੱਲ।
ਮਾਫ, ਸੰਗਤ ਆਪਣੀ ਮਾਫ ਕਰਨ ਯੋਗ ਆ।
ਸਤਿਕਾਰਯੋਗ ਹੈ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਨਹੀਂ ਉਹ ਹਾਂਜੀ
ਕੋਈ ਵੱਧ ਘੱਟ ਬੋਲਿਆ ਜਾਂਦਾ ਕਦੀ?
ਹਾਂਜੀ ਹਾਂਜੀ
ਵੀਰ ਸਤਨਾਮ ਨੰਬਰ ਬੋਲਦੇ।
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂਜੀ ਠੀਕ ਹੈ ਵੀਰਿਆ।
ਹਾਂਜੀ।
ਲਓ ਵੀ ਦੋਸਤੋ, ਇਹ ਨਗ ਨੇ ਅੱਜ ਵੀਰ ਸਤਨਾਮ ਦੇ ਕੋਲ ਟੋਟਲ ਨੌ ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਆ। ਆਓ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ ਮੇਰਾ ਵੀਰ, ਫਿਰ ਪਸ਼ੂ ਖਰੀਦੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।